ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। Welcome ਹੈ ਤੁਹਾਡਾ ਮੇਰੇ ਚੈਨਲ ਤੇ Malwa boutique. ਅੱਜ ਮੈਂ ਤੁਹਾਡੇ ਲਈ ਪੇਂਟਿੰਗ ਵਾਲੇ ਸੂਟਾਂ ਦੀ ਵੀਡੀਓ ਲੈ ਕੇ ਆਈ ਹਾਂ, ਜਿਸ ਵਿੱਚ ਬਹੁਤ ਹੀ ਸੋਹਣੇ ਪੇਂਟਿੰਗ ਵਾਲੇ ਸੂਟ ਹੈਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵਾਚ ਕਰਿਆ ਕਰੋ ਤਾਂ ਜੋ ਤੁਹਾਨੂੰ ਡਿਜ਼ਾਈਨਾਂ ਦਾ ਪਤਾ ਲੱਗ ਸਕੇ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਮੈਨੂੰ WhatsApp number 'ਤੇ ਪੁੱਛ ਸਕਦੇ ਹੋਗੇ, ਪ੍ਰਾਈਸ ਪੁੱਛ ਸਕਦੇ ਹੋਗੇ। ਇਹ ਵਧੀਆ ਹੁੰਦੇ ਆ ਸੂਟ, ਸਿੰਪਲ ਸੋਬਰ ਹੁੰਦੇ ਆ। ਆਪਾਂ ਕਿਸੇ ਛੋਟੇ ਮੋਟੇ ਫੰਕਸ਼ਨ 'ਤੇ ਵੀ ਵੇਅਰ ਕਰ ਸਕਦੇ ਆਂਗੇ, ਜੇ ਬਾਹਰ ਅੰਦਰ ਜਾਣਾ ਤਾਂ ਵੀ ਆਪਾਂ ਵੇਅਰ ਕਰ ਸਕਦੇ ਆਂਗੇ, ਕਿਤੇ ਵੀ ਮਤਲਬ ਵੇਅਰ ਕਰ ਸਕਦੇ ਆਂਗੇ। ਬਹੁਤ ਹੀ ਸੋਹਣਾ ਲੱਗਦਾ ਪਾਇਆ ਸੂਟ। ਅਗਰ ਤੁਸੀਂ ਵੀ ਇੱਦਾਂ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਮੇਰੇ ਦਿੱਤੇ ਹੋਏ ਨੰਬਰ 'ਤੇ ਮੈਨੂੰ ਕੰਟੈਕਟ ਕਰ ਸਕਦੇ ਹੋ। ਕੰਟੈਕਟ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਗਾ। ਕਿਸੇ ਵੀ ਸਟੱਫ ਦੇ ਉੱਪਰ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਅਗਰ ਤੁਹਾਨੂੰ ਦੁਪੱਟੇ ਦੇ ਨਾਲ ਚਾਹੀਦਾ ਪੇਂਟਿੰਗ ਵਾਲਾ ਸੂਟ ਤਾਂ ਦੁਪੱਟਾ ਵੀ ਅਸੀਂ ਪੇਂਟ ਕਰ ਦਾਂਗੇ। ਅਗਰ ਤੁਹਾਨੂੰ ਵਿਦਆਊਟ ਦੁਪੱਟਾ ਚਾਹੀਦਾ ਤਾਂ ਇਕੱਲੀ ਸ਼ਰਟ ਵੀ ਅਸੀਂ ਪੇਂਟਿੰਗ ਕਰਕੇ ਦੇਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ।